ਨਸ਼ਿਆਂ ਖਿਲਾਫ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਸਬ ਡਿਵੀਜ਼ਨ ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਦੇ ਵਿੱਚ ਕਾਸੋ ਆਪਰੇਸ਼ਨ ਤਹਿਤ ਪਹੁੰਚੇ S S P ਫਾਜ਼ਿਲਕਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਬੀਤੇ ਕੱਲ ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਦੇ ਵਿੱਚ ਚਿੱਟੇ ਦੀ ਓਵਰਡੋਜ਼ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਜਾਣ ਦਾ ਸਮਾਚਾਰ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਕੁਝ ਵਿਅਕਤੀਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਸੀ। ਦੱਸ ਦਈਏ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੁਆਰਾ ਨਸ਼ਿਆਂ ਖਿਲਾਫ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਪਿੰਡ ਟਿਵਾਣਾ ਕਲਾਂ ਦੇ ਵਿੱਚ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਦੀ ਅਗਵਾਈ ਹੇਠਾਂ ਤਕਰੀਬਨ ਸੌ ਮੁਲਾਜ਼ਮਾਂ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਵੱਖ-ਵੱਖ ਨਸ਼ਾ ਤਸਕਰਾਂ ਦੇ ਘਰਾਂ ਦੀ ਡੂੰਘਾਈ ਦੇ ਨਾਲ ਚੈਕਿੰਗ ਕੀਤੀ ਗਈ। ਇਸ ਮੌਕੇ ਐਸਐਸਪੀ ਫਾਜ਼ਿਲਕਾ ਦੇ ਵੱਲੋਂ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਨਸ਼ਿਆਂ ਖਿਲਾਫ ਚਲਾਏ ਗਏ ਇਸ ਯੁੱਧ ਦੇ ਵਿੱਚ ਆਮ ਲੋਕ ਵੀ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ। ਐਸਐਸਪੀ ਫਾਜ਼ਿਲਕਾ ਨੇ ਕਿਹਾ ਕਿ ਜਿਹੜਾ ਵੀ ਕੋਈ ਨੌਜਵਾਨ ਨਸ਼ਿਆਂ ਦੀ ਭੈੜੀ ਦਲਦਲ ਦੇ ਵਿੱਚ ਫਸ ਚੁੱਕਿਆ ਹੈ, ਉਹ ਪੁਲਿਸ ਦੇ ਨਾਲ ਸੰਪਰਕ ਕਰੇ ਤਾਂ ਜੋ ਉਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਉਸ ਦਾ ਨਸ਼ਾ ਛਡਾਇਆ ਜਾ ਸਕੇ। ਇਸ ਦੌਰਾਨ ਉਸ ਦਾ ਫ੍ਰੀ ਇਲਾਜ ਕਰਵਾਇਆ ਜਾਵੇਗਾ। ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਐਸਐਸਪੀ ਫਾਜ਼ਿਲਕਾ ਬੋਲੇ, ਜਾਂ ਤਾਂ ਨਸ਼ਾ ਤਸਕਰ ਨਸ਼ਾ ਵੇਚਣਾ ਛੱਡ ਦੇਣ ਤੇ ਜਾਂ ਇਲਾਕਾ ਛੱਡ ਦੇਣ। ਉਹਨਾਂ ਆਖਿਆ ਕਿ ਹੁਣ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ। ਜੋ ਵੀ ਕੋਈ ਨਸ਼ਾ ਵੇਚਦਾ ਕਾਬੂ ਕੀਤਾ ਗਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਤੁਸੀਂ ਵੀ ਸੁਣੋ ਇਸ ਮੌਕੇ ਐਸਐਸਪੀ ਫਾਜ਼ਿਲਕਾ ਨੇ ਹੋਰ ਕੀ ਕਿਹਾ। ਜੀ ਸਰ, ਅੱਜ ਪਿੰਡ ਟਿਵਾਣਾ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵੇਖੋ, ਅਸਾਂ ਅਸੀਂ ਪਿੰਡ ਟਿਵਾਣਾ ਵਿੱਚ ਜਿਹੜਾ ਆਪਣਾ ਕੰਬਿੰਗ ਐਂਡ ਸਰਚ ਆਪਰੇਸ਼ਨ ਕਰ ਰਹੇ ਹਾਂ। ਇੱਥੇ ਜਿਹੜੇ ਸਸਪੈਕਟਡ ਸੀਗੇ ਵੀ ਇੱਥੇ ਜਿਹੜਾ ਨਸ਼ੇ ਦਾ ਕੰਮ ਕਰਦੇ, ਉਹਨਾਂ ਦੇ ਘਰਾਂ ਤੇ ਅਸੀਂ ਰੇਡ ਵਗੈਰਾ ਕੀਤੇ ਆ, ਪ੍ਰੋਪਰ ਚੈਕਿੰਗ ਜਿਹੜੀ ਕੀਤੀ ਹੈ ਸਾਡੀ ਇੱਥੇ। ਅਸੀਂ ਇਸ ਤੋਂ ਇਲਾਵਾ ਅਸੀਂ ਹੋਰ ਵੀ ਜਿਹੜੇ ਆਲੇ ਦੁਆਲੇ ਦੇ ਏਰੀਏ ਦੇ ਨੇ, ਜਿੱਥੇ ਸਾਨੂੰ ਹੈ ਕਿ ਇੱਥੇ ਡਾਊਟ ਹੈ, ਉੱਥੇ ਵੀ ਅਸੀਂ ਚੈਕਿੰਗ ਵਗੈਰਾ ਕਰ ਰਹੇ ਹਾਂ।
ਜੀ ਜੀ
ਸਾਡਾ ਉਹਦਾ ਇਹੀ ਮਕਸਦ ਹੈ ਕਿ ਇਹ ਜਿਹੜਾ ਪਿੰਡ ਹੈ ਜਲਾਲਾਬਾਦ ਦੇ ਵਿੱਚ, ਇੱਕ ਹੌਟਸਪੌਟ ਟਾਈਪ ਹੈ, ਜਿੱਥੋਂ ਕਿ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਵੀ ਇੱਥੇ ਕਾਰੋਬਾਰ ਕਰਨ ਵਾਲੇ ਬੰਦੇ ਰਹਿੰਦੇ ਨੇ। ਸੋ ਕੱਲ੍ਹ ਹੀ ਜਿਹਦਾ ਤੁਸੀਂ ਵੇਖਿਆ ਵੀ ਇੱਥੇ ਇੱਕ ਇੰਸੀਡੈਂਟ ਹੋਇਆ ਸੀ, ਇੱਕ ਮੁੰਡਾ ਉਹਦਾ ਜਿਹੜਾ ਇੱਥੇ ਡੈਥ ਹੋ ਗਈ ਸੀ। ਉਸ ਸੰਬੰਧ ਦੇ ਵਿੱਚ ਅਸੀਂ ਇੱਕ ਐਫ ਆਈ ਆਰ ਵੀ ਦਰਜ ਕੀਤੀ ਹੈ। ਚਾਰ ਬੰਦੇ ਨੋਮੀਨੇਟਡ ਨੇ, ਉਹ ਤੇ ਇੱਕ ਫੜ ਲਿਆ ਉਹਦੇ ਵਿੱਚ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਨਾ ਇੱਥੇ ਜਿਹੜਾ ਡਰੱਗ ਦੇ ਖਿਲਾਫ ਜਿਹੜਾ ਐਕਸ਼ਨ ਹੈ ਜਿਹੜਾ, ਉਹ ਤੇ ਸਾਡਾ ਦਿਨ ਬ ਦਿਨ ਜਿਹੜਾ ਸਖਤ ਹੁੰਦਾ ਹੀ ਜਾਣਾ ਹੈ।
ਸਰ, ਕਿੰਨੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਅੱਜ ਚੈਕਿੰਗ ਕੀਤੀ?
ਅਸੀਂ ਅੱਜ ਕਰੀਬ ਇੱਥੇ ਸਾਡੇ ਨਾਲ ਸੌ ਮੁਲਾਜ਼ਮ ਹੈ, ਸੌ ਜਿਹਦੇ ਵਿੱਚ ਐਸਪੀ ਸਾਹਿਬ ਨੇ, ਦੋ ਡੀਐਸਪੀ ਨੇ, ਐਸਐਚਓ ਨੇ ਸਾਡੇ, ਸਾਰਾ ਅਸੀਂ ਏਰੀਆ ਕਾਰਡਨ ਕੀਤਾ ਹੋਇਆ।
ਜੀ
ਇੱਥੇ ਅਸੀਂ ਚੈੱਕ ਵਗੈਰਾ ਬੜੀ ਮਿਨਿਊਟਲੀ ਕਰ ਰਹੇ ਹਾਂ।
ਸਰ, ਕੋਈ ਬਰਾਮਦੀ ਵੀ ਹੋਈ ਹੈ ਇੱਥੋਂ?
ਵੇਖੋ, ਇੱਥੋਂ ਅਜੇ ਤੱਕ ਸਰਚ ਚੱਲ ਹੀ ਰਹੀ ਸਾਡੀਆਂ।
ਜੀ।
ਸੋ ਇਸ ਤੋਂ ਇਸ ਤੋਂ ਇਲਾਵਾ ਅਸੀਂ ਗਾਹੇ ਬਗਾਹੇ ਇੱਥੇ ਜਿਹੜਾ ਹੋਰ ਵੀ ਰੇਡ ਕਰਦੇ ਰਹਿੰਦੇ ਹਾਂ, ਜਿੱਥੇ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲਦੀ।
ਜੀ।
ਸੋ ਸਾਡਾ ਇਹੀ ਹੈ ਜਿਹੜਾ ਇਸ ਨਗਰ ਦੇ ਜਿਹੜੇ ਵਧੀਆ ਲੋਕ ਆ, ਜਦੋਂ ਮੈਨੂੰ ਮਿਲੇ, ਮਿਲ ਕੇ ਮੈਨੂੰ ਉਹਨਾਂ ਨੇ ਕਾਫੀ ਗੱਲਾਂ ਦੱਸੀਆਂ। ਉਹਦੇ ਵਿੱਚ ਅਸੀਂ ਇੱਕ ਇਨਫੋਰਮੇਸ਼ਨ ਬੇਸਡ ਜਿਹੜਾ ਇੱਥੇ ਆਪਰੇਸ਼ਨ ਜਿਹੜਾ ਕਰਿਆ- ਕ- ਕਰਾਂਗੇ, ਜਿਹਦੇ ਵਿੱਚ ਆਸ ਹੈ ਕਿ ਵੀ ਅਸੀਂ ਜਿਹੜਾ ਇੱਕ ਦੋ ਹੈ ਇਹਨਾਂ ਨੂੰ ਆਪਾਂ ਨਹੀਂ ਛੱਡਦੇ ਜੀ।
ਆਉਣ ਵਾਲੇ ਸਮੇਂ 'ਚ ਵੀ ਸਰ ਇਦਾਂ ਦੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ?
ਬਿਲਕੁਲ, ਸਾਡਾ ਵੇਖੋ ਚੱਲ ਰਿਹਾ ਸਾਡਾ ਅਰਨੀ ਵਾਲੇ ਸਾਈਡ ਤੇ ਅਸੀਂ ਲਗਾਤਾਰ ਛੇ ਸੱਤ ਦਿਨ ਕੀਤਾ, ਅਬੋਹਰ ਸੀਡ ਫਾਰਮ ਕੀਤਾ, ਧਰਮ ਬਸਤੀ ਕੀਤਾ, ਪੰਜ ਪੀਰ ਕੀਤਾ, ਉੱਥੇ ਸਾਰਾ ਅਸੀਂ ਚੱਲ ਚੱਲ ਰਿਹਾ ਸਾਡਾ। ਸੇਮ ਵੇ ਅਸੀਂ ਹੁਣ ਨੈਕਸਟ ਜਿਹੜਾ ਵੀਕ ਹੈ ਸਾਰਾ ਜਲਾਲਾਬਾਦ ਤੇ ਹੀ ਫੋਕਸ ਕਰਾਂਗੇ।
ਜੀ।
ਇਸ ਤੋਂ ਇਲਾਵਾ ਸਾਡੀ ਇੱਕ ਇਹ ਵੀ ਰਿਕੁਐਸਟ ਹੈ ਕਿ ਜਿਹੜੇ ਜਿਹੜੇ ਇਸ ਏਰੀਏ ਦੇ ਬੱਚੇ ਜਿਹੜੇ ਇਸ ਡਰੱਗ ਦੀ ਬਿਮਾਰੀ ਤੋਂ ਪੀੜਤ ਨੇ, ਉਹਨਾਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਉਹ ਜਿਹੜਾ ਆਪਣੇ ਰੀ ਨਸ਼ਾ ਛਡਾ- ਛਡਾਊ ਕੇਂਦਰ ਨੇ ਜਾਂ ਓਟ ਸੈਂਟਰ ਨੇ, ਉੱਥੇ ਜਾ ਕੇ ਤੁਸੀਂ ਨਸ਼ਾ ਉੱਥੇ ਜਾ ਕੇ ਆਪਣਾ ਟਰੀਟਮੈਂਟ ਲੈ ਸਕਦੇ ਆ।
ਸਰ, ਨਸ਼ਾ ਤਸਕਰਾਂ ਨੂੰ ਕੀ
ਟਰੀਟਮੈਂਟ ਜਿਹੜਾ ਫ੍ਰੀ ਆਫ ਕਾਸਟ ਹੈ, ਇਹਦੇ ਵਿੱਚ ਕੋਈ ਡਰਨ ਵਾਲੀ ਲੋੜ ਨਹੀਂ ਹੈ, ਨਾ ਕੋਈ ਬੜਾ ਉੱਥੇ ਕੋਈ ਕੁੰਬਰਸਮ ਪ੍ਰੋਸੀਜਰ ਹੈ ਕਿ ਉਹਦੀ ਐਡਮਿਸ਼ਨ ਕਰਾਉਣੀ ਔਖੀ ਹੈ। ਦਸ ਮਿੰਟ ਲੱਗਦੇ, ਜਾ ਕੇ ਚੈੱਕਅਪ ਕਰਾਓ ਤੇ ਆਪਦੀ ਜਿਹੜੀ ਮੈਡੀਸਨ ਸ਼ੁਰੂ ਕਰੋ।
ਸਰ
ਸਰ, ਕੋਈ ਪਿੰਡ ਵਾਲਿਆਂ ਨੇ ਇੱਥੇ ਕਿਹਾ ਵੀ ਸਾਡੇ ਮੁੰਡੇ ਤਿੰਨ ਚਾਰ ਹੈਗੇ ਨੇ ਉੱਥੇ।
ਹਾਂ, ਪਿੰਡ ਵਾਲੇ ਆਏ, ਇਹਨਾਂ ਨੇ ਦੱਸਿਆ ਵੀ ਸਾਡੇ ਮੁੰਡੇ ਹੈ ਵਾ। ਇਹਨਾਂ ਨੂੰ ਆਪਾਂ ਰਿਕੁਐਸਟ ਕੀਤੀ ਹੈ ਕਿ ਤੁਸੀਂ ਸਵੇਰੇ ਸਵੇਰੇ ਅਸੀਂ ਤੁਹਾਡੇ ਕੋਲ ਇੱਥੇ ਆਵਾਂਗੇ ਜਾਂ ਤੁਸੀਂ ਸਾਡੇ ਕੋਲ ਉੱਥੇ ਲੈ ਕੇ ਆ ਜਾਓ, ਅਸੀਂ ਇਹਨਾਂ ਨੂੰ ਉੱਥੇ ਐਡਮਿਸ਼ਨ ਕਰਾ ਕੇ ਇਹਨਾਂ ਦੀ ਅ, ਸ਼ੁਰੂ ਕਰਾ ਦਾਂਗੇ ਮੈਡੀਸਨ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ, ਨਸ਼ਾ ਤਸਕਰਾਂ ਨੂੰ ਇਹੀ ਚੇਤਾਵਨੀ ਹੈ ਵੀ ਇਹ ਤੇ ਜਾਂ ਤੇ ਨਸ਼ਾ ਛੱਡਣ ਤੇ ਜਾਂ ਏਰੀਆ ਛੱਡਣ।
ਜੀ।
ਇਸ ਤੋਂ ਇਲਾਵਾ ਦੂਜੀ ਗੱਲ ਨਹੀਂ ਕੋਈ।
ਜੀ।
ਅਸੀਂ ਬਿਲਕੁਲ ਸਖਤ ਕਾਰਵਾਈ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤੋਂ ਇਲਾਵਾ ਸਖਤ ਕਾਰਵਾਈ ਹੋਊਗੀ। ਇੱਥੇ ਜਿੱਥੇ ਵੀ ਸਾਨੂੰ ਮਿਲਿਆ, ਉੱਥੇ ਅਸੀਂ ਬਿਲਕੁਲ ਢਿੱਲ ਨਹੀਂ ਕਰਾਂਗੇ।
ਸਰ, ਇੱਕ ਨਾ ਜਿਹੜੀਆਂ ਖਾਲੀ ਲਵਾਰਸ ਜਗ੍ਹਾ ਪਈਆਂ, ਜਿਵੇਂ ਗੋਦਾਮ ਨੇ ਜਾਂ ਸਕੂਲ, ਪੁਰਾਣੀਆਂ ਬਿਲਡਿੰਗਾਂ ਨੇ, ਅਸਲ 'ਚ ਜਿਹੜੇ ਨਸ਼ਾ ਕਰਨ ਵਾਲੇ ਨੇ ਉਹਨਾਂ ਦੇ ਬਣਦੀ ਪਨਾਹਗਾਹ, ਉਹ ਉਹਨਾਂ ਬਾਰੇ ਕੀ ਕੀ ਕਰ?
ਦੇਖੋ, ਜਿਹੜੀਆਂ ਅਨਅਟੈਂਡਡ ਜਗ੍ਹਾ ਉੱਥੇ ਉੱਥੇ ਹੁੰਦੀ ਆ ਪ੍ਰੋਬਲਮ, ਪਰ ਅਸੀਂ ਉਹ ਵੀ ਕਸ ਆਪਰੇਸ਼ਨ ਦੇ ਵਿੱਚ ਅਸੀਂ ਉਹ ਵੀ ਚੈੱਕ ਕਰ ਦਾਂਗੇ। ਉੱਥੋਂ ਵੀ ਅਸੀਂ ਰੇ- ਵੇਲੇ ਕੁ ਵੇਲੇ ਜਿਹੜੇ ਰੇਡ ਕਰਦੇ ਰਹਿੰਦੇ, ਉਹਨੂੰ ਵੀ ਇੱਥੇ ਜ਼ਿਆਦਾ ਫੋਕਸ ਕਰਾਂਗੇ। ਜੇ ਕੋਈ ਉੱਥੋਂ ਕਾਬੂ ਆ ਗਿਆ, ਉੱਥੇ ਪਰਚਾ ਦੇ ਦਾਂਗੇ।
ਸਰ, ਕੋਈ ਪੀਲਾ ਪੰਜਾ ਇੱਥੇ ਵੀ ਚੱਲੇਗਾ, ਜਿਵੇਂ ਇੱਥੇ ਮਤਲਬ ਮਾਹੌਲ ਹੈਗਾ?
ਦੇਖੋ, ਪੀਲਾ ਪੰਜਾ ਜਿਹੜਾ ਇਹ ਤੇ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਜਦੋਂ ਕੋਈ ਕੋਈ ਬਿਲਡਿੰਗ ਡਿਟੈਕਟ ਕਰ ਲੈਂਦਾ ਵਾ ਵੀ ਇੱਥੇ ਇਨਕਰੋਚਮੈਂਟ ਹੋਈ ਹੈ, ਫਿਰ ਉਹ ਸਾਨੂੰ ਸਾਨੂੰ ਲਿਖਦੇ ਆ ਪੁਲਿਸ ਮਦਦ ਲਈ। ਅਸੀਂ ਫਿਰ ਉਹ ਪੁਲਿਸ ਮਦਦ ਦੇ ਕੇ ਤੇ ਉਹ ਜੋ ਵੀ ਉਹ ਇਨਕਰੋਚਮੈਂਟ ਉਹ ਰਿਮੂਵ ਕਰਾ ਦਿੰਦੇ ਆ।